ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਫਟਾਫਟ ਨਿਊਜ਼ ਯਾਨੀ ਕਿ ਤੇਜ਼ ਰਫ਼ਤਾਰ ਦੇ ਨਾਲ ਤੇ ਆਫੇ ਰੋਕ ਕਰਦੇ ਆ ਪਹਿਲੀ ਖਬਰ ਦਾ ਵੈਂਚੂਏਲਾ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਦੇ ਉੱਤੇ ਰਹਿ ਰਹੇ ਨਾਗਰਿਕਾਂ ਨੂੰ ਸਵੀਕਾਰ ਕਰਨ ਦੇ ਲਈ ਸਹਿਮਤ ਹੋ ਗਿਆ ਅਮਰੀਕੀ ਰਾਸ਼ਟਰਪਤੀ ਡੋਨਾਲਡ 트ੰਪ ਨੇ ਸ਼ਨੀਵਾਰ ਨੂੰ ਇਹ ਗੱਲ ਕਹੀ ਹੈ ਤੇ ਉਹਨਾਂ ਨੇ ਕਿਹਾ ਕਿ ਵੈਨਜੂਏਲਾ ਆਪਣੇ ਸਾਰੇ ਨਾਗਰਿਕਾਂ ਨੂੰ ਸਵਕਾਰ ਕਰਨ ਲਈ ਸਹਿਮਤ ਹੋ ਗਿਆ ਜੋ ਬਿਨਾ ਦਸਤਾਵੇਜ਼ਾਂ ਦੇ ਅਮਰੀਕਾ ਵਿੱਚ ਰਹਦੇ ਸਨ 트ੰਪ ਨੇ ਤਰੋਤ ਸੋਸ਼ਲ ਮੀਡੀਆ ਉੱਤੇ ਕਿਹਾ ਕਿ ਵੈਨਜੂਏਲਾ ਵਾਸੀਆਂ ਦਾ ਘਰ ਵਾਪਸ ਆਉਣਾ ਬਹੁਤ ਵਧੀਆ ਅਤੇ ਇਹ ਵੀ ਬਹੁਤ ਵਧੀਆ ਹੈ ਕਿ ਵੈਨਜੂਏਲਾ ਅਮਰੀਕਾ ਵਿੱਚ ਰਹਿ ਰਹੇ ਆਪਣੇ ਸਾਰੇ ਨਾਗਰਿਕਾਂ ਨੂੰ ਵਾਪਸ ਲੈਣ ਲਈ ਸਹਿਮਤ ਹੋ ਗਿਆ ਤੇ ਜਿਨ੍ਹਾਂ ਵਿੱਚ ਟ੍ਰੇਨ ਡੀ ਅਰਗਵਾ ਦੇ ਮੈਂਬਰ ਵੀ ਸ਼ਾਮਲ ਨੇ ਉਹਨਾਂ ਆਖਿਆ ਕਵੇਨਜੁਏਲਾ ਅਮਰੀਕਾ ਤੋਂ ਪ੍ਰਵਾਸੀਆਂ ਨੂੰ ਵਾਪਸ ਲਿਆਉਣ ਦੀ ਜ਼ਿੰਮੇਵਾਰੀ ਸੰਭਾਲਣ ਲਈ ਵੀ ਸਹਿਮਤ ਹੋ ਗਿਆ। ਸਾਊਦੀ ਅਰਬ ਨੇ ਪ੍ਰਵਾਸੀਆਂ ਦੇ ਵਿਰੁੱਧ ਵੱਡੀ ਕਾਰਵਾਈ ਕੀਤੀ ਹੈ ਤੇ ਸਾਊਦੀ ਏਜੰਸੀਆਂ ਨੇ ਇੱਕ ਹਫ਼ਤੇ ਦੇ ਵਿੱਚ ਦੇਸ਼ ਤੋਂ 10,000 ਤੋਂ ਵੱਧ ਵਿਦੇਸ਼ੀਆਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਹੈ। ਇਹ ਕਾਰਵਾਈ ਰਿਹਾਇਸ਼ੀ ਕਰਤੱਤਵ ਤੇ ਸਰਹੱਦੀ ਨਿਯਮਾਂ ਦੀ ਉਲੰਘਣਾ ਦੇ ਦੋਸ਼ਾਂ 'ਤੇ ਕੀਤੀ ਗਈ। ਸਾਊਦੀ ਗ੍ਰਹਿ ਮੰਤਰਾਲੇ ਨੇ ਕਿਹਾ ਕਿ ਇਹ ਕਾਰਵਾਈ ਦੇਸ਼ ਭਰ ਦੇ ਵਿੱਚ ਕਈ ਥਾਵਾਂ 'ਤੇ ਇੱਕੋ ਸਮੇਂ ਕਾਰਵਾਈਆਂ ਕਰਕੇ ਕੀਤੀ ਗਈ ਜਿਸ ਦੇ ਵਿੱਚ 12,000 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿੱਚੋਂ ਲਗਭਗ 14,000 ਲੋਕਾਂ ਨੂੰ ਰਿਹਾਇਸ਼ੀ ਨਿਯਮਾਂ ਦੀ ਉਲੰਘਣਾ ਕਰਨ ਦੇ ਦੋਸ਼ੀ ਪਾਇਆ ਗਿਆ। 4600 ਲੋਕਾਂ ਨੇ ਸਰਹੱਦੀ ਸੁਰੱਖਿਆ ਨਿਯਮਾਂ ਦੀ ਉਲ ਉਤੇ ਦੋਸ਼ ਹੈ ਤੇ ਸਾウਦੀ ਗ੍ਰਹਿ ਮੰਤਰਾਲੇ ਨੇ ਕਿਹਾ ਕਿ 27000 ਲੋਕਾਂ ਨੂੰ ਉਹਨਾਂ ਦੇ ਦੇਸ਼ ਤੇ ਦੂਤਕਰ ਭੇਜਿਆ ਗਿਆ ਤੇ ਇਹ ਲੋਕ ਆਪਣੇ ਯਾਤਰਾ ਦਸਤਾਵੇਜ਼ਾਂ ਨੂੰ ਲੈ ਕੇ ਆਪਣੇ ਦੇਸ਼ ਚਲੇ ਜਾਣਗੇ ਤੇ ਇਸ ਕਾਰਵਾਈ ਦੌਰਾਨ 1477 ਲੋਕ ਗੈਰਕਾਨੂੰਨੀ ਢੰਗ ਦੇ ਨਾਲ ਸਾウਦੀ ਅਰਬ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਫੜੇ ਗਏ ਨੇ ਭਾਰਤ ਨੇ ਸਮੁੰਦਰੀ ਰਸਤੇ ਰਾਹੀਂ ਬੰਗਲਾਦੇਸ਼ ਨੂੰ 16400 ਟਨ ਚੌਲ ਭੇਜੇ ਨੇ ਬੀਤੇ ਦਿਨੀ ਚੌਲ ਲੈ ਕੇ 2 ਜਾਨ ਸਵੇਰੇ ਬੰਗਲਾਦੇਸ਼ ਦੀ ਬਦਰਗਾ ਉਤੇ ਪਹੁੰਚੇ ਨੇ ਤੇ ਬੰਗਲਾਦੇਸ਼ ਨੇ ਭਾਰਤ ਤੋਂ ਚੌਲ ਖਰੀਦਣ ਦੀ ਇੱਕ ਸਮਝੌਤੇ ਤੇ ਉੱਤੇ ਹਸਤਾਖਰ ਕੀਤੇ ਨੇ ਇਸ ਸਮਝੌਤਾ ਤਹਿਤ ਭਾਰਤ ਤੋਂ ਬੰਗਲਾਦੇਸ਼ ਨੂੰ 3 ਲੱਖ ਟਨ ਚੌਲ ਦਿੱਤੇ ਜਾਣਗੇ ਤੇ ਇਸ ਵਿੱਚੋਂ 40% ਤੋਂ ਮੰਗਲਾ ਬਦਰਗਾ ਤੇ ਬਾਕੀ ਚਟਗਾਮ ਬੰਦਰਗਾ ਨੂੰ ਭੇਜਿਆ ਜਾਵੇਗਾ ਸ਼ਨੀਵਾਰ ਨੂੰ ਚੌਲਾਂ ਦੀ ਖੇਪ ਮੰਗਲਾ ਬੰਦਰਗਾ ਭੇਜੀ ਗਈ ਜਿੱਥੇ ਐਥ ਨੂੰ ਬੰਗਲਾਦੇਸ਼ੀ ਅਧਿਕਾਰੀਆਂ ਨੇ ਪ੍ਰਾਪਤ ਵੀ ਕੀਤਾ ਬੰਗਲਾਦੇਸ਼ ਨੂੰ ਚੌਲਾਂ ਇੱਕ ਖੇਪ ਅਜੇ ਸਮੇਂ ਚ ਮਿਲੀ ਹੈ ਜਦੋਂ ਦੋਵਾਂ ਦੇਸ਼ਾਂ ਦੇ ਸਬੰਧ ਕਈ ਮੁੱਦਿਆਂ ਉੱਤੇ ਤਣਾਪੂਰਨ ਨੇ ਪਿਛਲੇ ਸਾਲ ਅਗਸਤ ਦੇ ਵਿੱਚ ਸ਼ੇਖ ਅਸਿਨਾ ਨੂੰ ਸਤਾ ਤੋਂ ਹਟਾਏ ਜਾਣ ਤੋਂ ਬਾਅਦ ਭਾਰਤ ਅਤੇ ਬੰਗਲਾਦੇਸ਼ ਦੇ ਸਬੰਧ ਤਣਾਪੂਰਨ ਹੋ ਗਏ ਨੇ ਤੇ ਇਸ ਦੇ ਬਾਵਜੂਦ ਦੋਵਾਂ ਦੇਸ਼ਾਂ ਵਿਚਕਾਰ ਵਪਾਰਕ ਸਬੰਧ ਜਾਰੀ ਨੇ ਹਾਲਾਂਕਿ ਕੁਝ ਦਿਨ ਪਹਿਲਾਂ ਮੁਹੰਮਦ ਯੂਨਸ ਦੀ ਅਗਵਾਈ ਵਾਲੀ ਬੰਗਲਾਦੇਸ਼ ਦੀ ਅੰਤਰੀਮ ਸਰਕਾਰ ਨੇ ਕਿਹਾ ਸੀ ਕਿ ਉਹ ਫਰਵਰੀ ਦੇ ਵਿੱਚ ਦੋਵਾਂ ਦੇਸ਼ਾਂ ਦੇ ਬਾਰਡਰ ਗਾਰਡਸ ਦੇ ਡਾਇਰੈਕਟਰ ਜਨਰਲ ਦੀ ਮੀਟਿੰਗ ਦੌਰਾਨ ਭਾਰਤ ਨਾਲ ਕੁਝ ਸਰਹੱਦੀ ਸਮਝੌਤਿਆਂ ਨੂੰ ਰੱਦ ਕਰਨ ਦੀ ਕੋਸ਼ਿਸ਼ ਕਰੇਗੀ ਤੇ ਹੁਣ ਤੱਕ ਇਹਦਾ ਵਪਾਰਕ ਸਮਝੌਤਿਆਂ ਉਤੇ ਕੋਈ ਪ੍ਰਭਾਵ ਨਹੀਂ ਪਿਆ ਹੈ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਨੇ ਸ਼ਨੀਵਾਰ 1 ਫਰਵਰੀ ਨੂੰ ਆਪਣਾ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ ਤੇ ਦਿੱਲੀ ਬੀਜੇਪੀ ਪ੍ਰਧਾਨ ਵਿਰਿੰਦਰ ਸੱਚਦੇਵਾ ਅਤੇ ਬਜੰਤ ਜੇ ਪਾਂਡੇ ਦੀ ਮੌਜੂਦਗੀ ਦੇ ਵਿੱਚ ਇਹਨਾਂ ਵਿਧਾਇਕਾਂ ਨੇ ਬੀਜੇਪੀ ਦਾ ਪੱਲਾ ਫੜਿਆ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋਣ ਵਾਲੇ ਵਿਧਾਇਕਾਂ ਦੇ ਵਿੱਚ ਦਿੱਲੀ ਦੇ ਆਦਰਸ਼ ਨਗਰ ਤੋਂ ਪਵਨ ਸ਼ਰਮਾ ਮਾਂਦੀਪੁਰ ਤੋਂ ਗ੍ਰੀ ਸੋਨੀਕ ਜਨਕਪੁਰੀ ਤੋਂ ਜੇ ਸ਼੍ਰੀਸ਼ੀ ਵਿਜਵਾਸਨ ਤੋਂ ਬੀਐਸ ਜੂਨ ਪਲਮ ਤੋਂ ਭਾਵਨਾ ਗੌਤ ਤਿਲੋਕੀਪੁਰੀ ਤੋਂ ਰੋਹਿਤ ਮਹਿਰੋਲੀਆ ਕਸਤੂ ਯਾਦਵ ਸ਼ਾਮਲ ਹੈ ਜਾਣਕਾਰੀ ਮੁਤਾਬਕ ਇਹ ਵਿਧਾਇਕਾਂ ਚੋਣਾਂ ਵਿੱਚ ਇਹਨਾਂ ਨੂੰ ਟਿਕਟ ਨਾ ਦਿੱਤੇ ਜਾਣ ਕਰ ਨਰਾਜ ਸਨ ਤੇ ਹੋਰ ਪਾਰਟੀਆਂ ਨਾਲ ਸੰਪਰਕ ਵਿੱਚ ਸਨ ਤੇ ਕੁਝ ਵਿਧਾਇਕਾਂ ਨੇ ਸੋਸ਼ਲ ਮੀਡੀਆ ਉੱਤੇ ਆਪਣੇ ਅਰਥੀਫੇ ਸ਼ੇਅਰ ਕੀਤੇ ਤੇ ਪ੍ਰਿਸ਼ਟਾਚਾਰ ਅਤੇ ਹੋਰ ਮਾਮਲਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਉੱਤੇ ਸ਼ਬਦੀ ਹਮਲਾ ਕੀਤਾ ਦੂਜੇ ਪਾਸੇ ਆਪ ਦੀ ਨੈਸ਼ਨਲ ਸਪੋਕਸਮੈਨ ਰੀਨਾ ਗੁਪਤਾ ਨੇ ਕਿਹਾ ਕਿ ਪਾਰਟੀ ਵੱਲੋਂ ਕਰਵਾਏ ਗਏ ਸਰਵੇਖਣ ਤੋਂ ਪਤਾ ਲੱਗਿਆ ਕਿ ਇਹ ਸਾਰੇ ਆਪਣੇ ਆਪਣੇ ਚੋਣ ਖੇਤਰਾਂ ਵਿੱਚ ਜਨਤਾ ਲਈ ਉਪਲਬਧ ਨਹੀਂ ਤੇ ਇਸ ਲਈ ਉਹਨਾਂ ਨੂੰ ਚੋਣਾਂ ਵਿੱਚ ਟਿਕਟ ਨਹੀਂ ਦਿੱਤੀ ਗਈ ਸੀ ਵਿਕਟਰ ਮੰਤਰੀ ਨਿਰਮਲਾ ਸੀਤਾਰਮਨ ਨੇ ਸੰਸਦ ਦੇ ਵਿੱਚ ਬਜਟ ਪੇਸ਼ ਕੀਤਾ ਤੇ ਹੁਣ ਬਜਟ ਨੂੰ ਲੈ ਕੇ ਸਿਆਸੀ ਗਲਿਆਰਿਆਂ ਤੋਂ ਵੱਖ-ਵੱਖ ਪ੍ਰਤੀਕਿਰਿਆਵਾਂ ਵੀ ਸਾਹਮਣੇ ਆਈਆਂ ਅਜਿਹੇ ਦੇ ਵਿੱਚ ਪੰਜਾਬ ਤੋਂ ਸ਼ੁਰੂ ਹੋਣੀ ਅਕਾਲੀ ਦਲ ਦੇ ਸਾਬਕਾ ਸੀਨੀਅਰ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੇ ਬਜਟ ਨੂੰ ਲੈ ਕੇ ਚਿੰਤਾ ਜਤਾਈ ਆ ਤੇ ਉਹਨਾਂ ਨੇ ਕਿਹਾ ਕਿ ਅੱਜ ਇਹ ਬਹੁਤ ਹੀ ਮੰਦ ਭਾਗ ਹੈ ਕਿ ਕੇਂਦਰੀ ਬਜਟ 225 ਦੇ ਵਿੱਚ ਦੇਸ਼ ਦੇ ਇੱਕਜੁੱਟ ਵਿਕਾਸ ਦੀ ਗੱਲ ਨਹੀਂ ਕੀਤੀ ਗਈ। ਅਤੇ ਇਸ ਵਿੱਚ ਸਿਰਫ ਚੋਣਾਂ ਵਾਸਤੇ ਸੂਬਿਆਂ ਉੱਤੇ ਧਿਆਨ ਕੇਂਦਰਿਤ ਕੀਤਾ ਗਿਆ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਪੂਰਨ ਕਰਜ਼ਾ ਮਾਫੀ ਸੁਮੇਤ ਕਿਸਾਨਾਂ ਦੀਆਂ ਮੰਗਾਂ ਅਣਡਿੱਠ ਕਰਕੇ ਖੇਤੀਬਾੜੀ ਅਰਥਚਾਰੇ ਨੂੰ ਖਤਰੇ ਵਿੱਚ ਪਾਇਆ ਗਿਆ। ਤੇ ਬਜਟ ਤੇ ਪੱਤਰਕਰਮ ਦਿੰਦੇ ਹੋਏ ਸੁਖਵੀਰ ਬਾਦਲ ਨੇ ਕਿਹਾ ਕਿ ਇਹ ਬਹੁਤ ਹੀ ਮੰਦ ਭਾਗ ਹੈ ਕਿ ਸਾਰਾ ਜ਼ੋਰ ਬਿਹਾਰ ਤੇ ਆਸਾਮ ਦੇ ਉੱਤੇ ਲਗਾ ਦਿੱਤਾ ਗਿਆ ਜਿੱਥੇ ਇਸ ਸਾਲ ਚੋਣਾਂ ਹੋਣੀਆਂ ਨੇ ਜਦੋਂ ਕਿ ਪੰਚ ਜਾਪ ਵਰਗੇ ਅਹਿਮ ਸੂਬਿਆਂ ਨੂੰ ਪੂਰੀ ਤਰ੍ਹਾਂ ਅਣ ਦੇਖਾ ਕਰ ਦਿੱਤਾ ਗਿਆ ਪੰਜਾਬ ਅਤੇ ਹਰਿਆਣਾ ਦੇ ਵਿੱਚ ਨਵੀਂ ਰੇਲਵੇ ਲਾਈਨ ਵਿਛਾਉਣ ਦੇ ਲਈ ਜ਼ਮੀਨ ਪ੍ਰਾਪਤੀ ਦਾ ਕੰਮ ਸ਼ੁਰੂ ਕੀਤਾ ਜਾਵੇਗਾ ਤੇ ਇਹ ਰੇਲਵੇ ਲਾਈਨ ਦਿੱਲੀ ਤੋਂ ਜੰਮੂ ਤੱਕ ਲਗਭਗ 600 ਕਿਲੋਮੀਟਰ ਤੱਕ ਫੈਲੀ ਹੋਵੇਗੀ ਇਸ ਉੱਤੇ ਕੰਮ ਕਰ ਰਹੀ ਕੰਪਨੀ ਨੇ ਸਰਵੇਖਣ ਦੇ ਨਾਲ ਸੰਬੰਧਿਤ ਐਫਐਸਐਲ ਯਾਨੀ ਕਿ ਅਲਾਈਨਮੈਂਟ ਰਿਪੋਰਟ ਅੰਬਾਲਾ ਡਿਵੀਜ਼ਨਲ ਰੇਲਵੇ ਮੈਨੇਜਰ ਨੂੰ ਸੌਪ ਦਿੱਤੀ ਹੈ ਨਵੀਂ ਰੇਲਵੇ ਲਾਈਨ ਹਰਿਆਣਾ ਤੇ ਪੰਜਾਬ ਵਿੱਚੋਂ ਲੰਗੇਗੀ ਜਿਸ ਕਾਰਨ ਕਈ ਰਾਜਾਂ ਨਾਲ ਸੰਪਰਕ ਵਧੇਗਾ ਇਸ ਪ੍ਰੋਜੈਕਟ ਲਈ ਹਜ਼ਾਰਾਂ ਏਕੜ ਜ਼ਮੀਨ ਐਕਵਾਇਰ ਕੀਤੀ ਜਾਵੇਗੀ ਤੇ ਇਸ ਤੋਂ ਇਲਾਵਾ ਆਲੇ-ਦੁਆਲੇ ਦੀਆਂ ਜ਼ਮੀਨਾਂ ਦੇ ਰੇਟ ਵੀ ਕਈ ਗੁਣਾ ਵੱਧ ਜਾਣਗੇ ਹਾਲਾਂਕਿ ਕਰੋੜਾਂ ਰੁਪਏ ਦੇ ਇਸ ਪ੍ਰੋਜੈਕਟ ਲਈ ਅੰਤਰੀਮ ਪਰਵਾਨਗੀ ਰੇਲਵੇ ਬੋਰ ਵੱਲੋਂ ਹੀ ਲਈ ਜਾਵੇਗੀ ਵਿਭਾਗੀ ਅਧਿਕਾਰੀਆਂ ਨੇ ਵੀ ਇਸ ਸੰਬੰਧੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਰਾਜਸਥਾਨ ਦੇ ਬੀਕਾਂਦਰ ਦੇ ਵਿੱਚ ਅੱਜ ਬਾਅਦ ਦੁਪਹਿਰ ਅਚਾਨਕ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਜਿਸ ਦੇ ਨਾਲ ਲੋਕਾਂ ਦੇ ਵਿੱਚ دہشت ਦਾ ਮਾਹੌਲ ਬਣ ਗਿਆ ਅਜੇ ਤੱਕ ਕਿਸੇ ਨੁਕਸਾਨ ਦੀ ਸੂਚਨਾ ਨਹੀਂ ਹੈ ਤੇ ਸਥਾਨਕ ਪ੍ਰਸ਼ਾਸਨ ਅਤੇ ਆਫਤ ਪ੍ਰਬੰਧਨ ਟੀਮਾਂ ਹਸਤੀਤੀ ਉੱਤੇ ਨਜ਼ਰ ਰੱਖ ਰਹੀਆਂ ਹਨ ਜਿਵੇਂ ਹੀ ਧਰਤੀ ਹਿੱਲੀ ਲੋਕ ਆਪਣੇ ਘਰਾਂ ਤੇ ਦਫਤਰਾਂ ਤੋਂ ਬਾਹਰ ਖੁੱਲੀਆਂ ਥਾਵਾਂ ਵੱਲ ਭੱਜਣ ਲੱਗੇ ਤੇ ਮਾਹਿਰਾਂ ਅਨੁਸਾਰ ਇਹ ਝਟਕੇ ਹਲਕੀ ਤੋਂ ਦਰਮਿਆਨੀ ਤੀਬਰਤਾ ਦੇ ਹੋ ਸਕਦੇ ਨੇ ਪੁਚਾਲ ਦੀ ਤੀਬਰਤਾ ਰਿਕਟਰ ਪੈਮਾਨੇ ਉੱਤੇ 3.6 ਮਾਪੀ ਗਈ ਪੁਚਾਲ ਦਾ ਕੇਂਦਰ ਧਰਤੀ ਦੀ ਸਤ੍ਹਾ ਤੋਂ 10 ਕਿਲੋਮੀਟਰ ਹੇਠਾਂ ਬੀਕਰ ਦੇ ਮਹਾਸ ਮਰਦ ਦੇ ਵਿੱਚ ਸੀਗਾ ਤੇ ਕਿਸੇ ਵੀ ਤਰ੍ਹਾਂ ਦਾ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਪੁਚਾਲ ਦੇ ਝਟਕੇ ਨੋਖਾ ਅਤੇ ਲੰਕਰ ਨਸਰ ਦੇ ਵਿੱਚ ਵੀ ਮਹਿਸੂਸ ਕੀਤੇ ਗਏ ਬੀਕਾਨਾ ਦਾ ਜ਼ਿਲ੍ਹਾ ਅਡ ਕਲੈਕਟਰ ਨੇ ਦੱਸਿਆ ਕਿ ਪੁਚਾਲ ਤੋਂ ਬਾਅਦ ਪੂਰੀ ਚੌਕਸੀ ਰੱਖੀ ਜਾ ਰਹੀ ਹੈ ਤੇ ਅਜੇ ਤੱਕ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਕੋਈ ਖਬਰ ਨਹੀਂ ਹੈ ਤੇ ਉਹਨਾਂ ਆਖਿਆ ਕਿ ਐਮਰਜੈਂਸੀ ਟੀਮ ਨੂੰ ਅਲਰਟ ਕਰ ਦਿੱਤਾ ਗਿਆ 90 ਦੇ ਦਾ ਹੱਕੇ ਦੀ ਚੋਟੀ ਦੀ ਅਧਾਕਾਰਾ ਮਮਤਾ ਕੁਲਕਰਨੀ ਇਨੀ ਦੇਰੀ ਸੋਸ਼ਲ ਮੀਡੀਆ ਉੱਤੇ ਚਾਈ ਹੋਈ ਹੈ ਤੇ 225 ਦੇ ਮਹਾਕੁੰਮ ਦੌਰਾਨ ਕੇਂਦਰ ਅਖਾੜੇ ਨੇ ਅਧਾਕਾਰਾਂ ਨੂੰ ਮਹਾ ਮੰਡਲੇਸ਼ਵਰ ਦੀ ਉਪਾਧੀ ਦਿੱਤੀ ਤੇ ਜਰਦਾ ਕਈ ਬਾਬਿਆਂ ਨੇ ਵਿਰੋਧ ਵੀ ਕੀਤਾ रामदेव ਅਤੇ ਬਗੇਸ਼ਵਰ தாம் ਉਹਨਾਂ ਨਾਵਾਂ ਦੇ ਵਿੱਚੋਂ ਖਾਸ ਨੇ ਜਿਨ੍ਹਾਂ ਨੇ ਮਮਤਾ ਕੁਲਕਰਨੀ ਨੂੰ ਮਹਾ ਮੰਦलेश्वर ਦੀ ਉਪਾਦੀ ਦੇਣ ਦਾ ਖੁੱਲਕੇ ਵਿਰੋਧ ਕੀਤਾ ਸੀ। ਵਾਦੇ ਵਿਵਾਦ ਤੋਂ ਬਾਅਦ ਮਮਤਾ ਕੁਲਕਰਨੀ ਦੇ ਖਿਤਾਬ 7 ਦਿਨਾਂ ਦੇ ਅੰਦਰ ਹੀ ਵਾਪਸ ਲੈ ਲਿਆ ਗਿਆ। ਮਹਾ ਮੰਦलेश्वर ਦੇ ਅਹੁਦੇ ਤੋਂ ਹਟਾਏ ਜਾਣ ਤੋਂ ਬਾਅਦ ਅਦਾ ਕਾਰਨ ਇੱਕ ਸ਼ੋਅ ਦੇ ਵਿੱਚ ਹਿੱਸਾ ਲਿਆ ਤੇ ਇਹਨਾਂ ਉੱਤੇ ਨਿਸ਼ਾਨਾ ਵੀ ਸਾਧਿਆ। रामदेव बाबा ਨੂੰ ਉਹਨੇ ਕਿਹਾ ਕਿ ਉਹ ਤੁਹਾਨੂੰ ਮਹਾਕਾਲਾ ਤੇ ਮਹਾਕਾਲੀ ਤੋਂ ਡਰਨਾ ਚਾਹੀਦਾ ਹੈ। ਤੇ ਉਹਨਾਂ ਤਰਿੰਦਰ ਸ਼ਾ스트ਰੀ ਨੂੰ ਕਿਹਾ ਕਿ ਮੈਂ ਤਰਿੰਦਰ ਸ਼ਾ스트ਰੀ ਦੇ ਉਰਫ ਬਗੇਸ਼ਵਰ ਧਾਮ ਉਮਰ 58 ਸਾਲ ਜਿੰਨੀ ਉਮਰ ਤੱਕ ਤਫਸਿਆ ਕੀਤੀ ਹੈ। ਦੇਓ ਆਪਣੇ ਗੁਰੂ ਤੋਂ ਪੁੱਛਣ ਕਿ ਮੈਂ ਕੌਣ ਹਾਂ ਤੇ ਚੁੱਪ ਕਰਕੇ ਬੈਠ ਜਾਓ ਅਜਲੀ ਨਹੀ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਉਦੋਂ ਤੱਕ ਦਿਓ ਇਜਾਜ਼ਤ ਸਾਥੀ ਜੀ ਦੇ ਕਾਲ ਧੰਨਵਾਦ